ਲੋ ਜੀ, ਸਤਿ ਸ੍ਰੀ ਅਕਾਲ ਜੀ। ਬਾਪੂ ਧੁੱਪਾਂ ਦਾ ਆਨੰਦ ਮਾਣ ਰਹੇ ਆ। ਹੈਂ, ਇੱਧਰ ਅਸੀਂ ਬੈੱਡ ਖੋਲਣ ਦੀ ਤਿਆਰੀ ਲੱਗੇ ਕਰਨ। ਮੈਂ ਬੈੱਡ ਖੋਲ ਦਈਏ ਟਰਾਲੇ ਦਾ। ਪਹਿਲਾਂ ਹੁੱਕ ਪਾ ਪੁੱਤ, ਲਿਆ ਉਰੇ ਨੂੰ ਹੁੱਕ ਹੱਕ ਪਾ ਕੇ ਕਰੀਏ ਰੈਡੀ। ਬੰਦੇ ਵੀ ਚਾਰ ਪੰਜ ਚਾਹੀਦੇ ਤਾਂ ਖੋਲਣਾ ਇਹਨੇ।
ਹਾਂਜੀ,
ਹਾਂ, ਮਹਾਦਾਂ ਬਾਪੂ ਧੁੱਪਾਂ 'ਚ ਬੈਠਾ, ਹੁਣ ਪਹਿਲਾਂ ਏਸੀ 'ਚ ਬੈਠਦਾ ਤਾ। ਓ
ਧੁੱਪਾਂ ਜ਼ਰੂਰੀ ਹੈ, ਸਵੇਰੇ ਠੰਡ ਲੱਗਦੀ ਹੈ ਜੀ।
ਇਹ ਰੱਬ ਦੇ ਰੰਗ ਆ, ਦੇਖ ਲੈ। ਮਹੀਨਾ ਪਹਿਲਾਂ ਏਸੀ ਲਾਉਂਦੇ ਤੇ ਤੁਸੀਂ,
ਮਹੀਨਾ, ਹਾਂਜੀ, ਹੁਣ ਤਾਂ ਏਸੀ ਵਿਚਾਰਾ ਢੱਕ ਵੀ ਦਿੱਤਾ ਏਦਾਂ
ਹੁਣ ਏਸੀ ਭੱਜ ਗਿਆ। ਦੋ ਹੁੱਕਾਂ ਹੈ, ਆ ਪੁਰਾਣੀ, ਆ ਪੁਰਾਣੀ, ਉਹ ਨਵੀਂ।
ਜੀ। ਆਹੀ ਪਾ ਹੋਣੀ ਆ
ਆ ਗੁੱਲਾ ਉਹ ਚ ਪਾ ਕੇ ਦੇਖ ਤਾਂ ਠੀਕ ਹੈ।
ਫਿਰ।
ਕਿੰਨਾ ਕੁ ਸਪੇਸ ਹੈ ਇਹਦੇ ਚ? ਜ਼ਿਆਦਾ ਸਪੇਸ ਹੈ ਥੋੜੀ ਜਿਹੀ। ਚੱਲ ਕੋਈ ਨਹੀਂ, ਲੈ ਚੱਲ ਪਾ। ਭਲਵਾਨ ਨੂੰ ਬੁਲਾਇਆ ਜੀ ਹੁਣ ਇੱਕ ਭਲਵਾਨ ਕਹਿੰਦਾ ਆ ਗਿਆ, ਬਸ ਚਾਬੀ ਦੇਣ ਗਿਆ ਬਾਹੂ।
ਹਾਂਜੀ, ਫਿਰ ਬੈੱਡ ਖੋਲਣਾ ਅੱਜ, ਖੋਲ ਦੇਣਾ ਇਹਨੂੰ।
ਹੈਂ, ਬੈੱਡ ਖੋਲੀਏ। ਆਹ ਸਮਾਨ, ਉਹ ਸਮਾਨ ਵੀ ਟਿਕਾਣੇ ਲਾਉਣਾ।
ਹਾਂਜੀ, ਹੋਰ ਜੀ, ਫੱਟੇ ਤਾਂ ਚਲੋ ਆਪਾਂ ਸਾਈਡ ਤੇ ਲਾ ਦਾਂਗੇ ਹਲੇ। ਆਹ ਗੰਨੇ ਵਾਲੇ ਸੀਮਿੰਟ ਆਹ ਪੈਪਾਂ ਦਾ ਏ,
ਸੀਮਿੰਟ ਵੱਜਿਆ ਪਿਆ
ਇਹ ਕਿੱਥੇ ਰੱਖਾਂਗੇ?
ਕਿਹੜਾ?
ਚੱਲ ਆਹ ਤਾਂ ਆਪਾਂ ਐ ਕਰ ਲਾਂਗੇ, ਫੱਟੇ ਤਾਰ ਕੇ ਸਾਈਡ ਤੇ ਆ ਪੈਪ ਉੱਪਰੇ ਰੱਖ ਦਾਂਗੇ।
ਸਾਰਾ ਸਮਾਨ ਪਹਿਲਾਂ ਥੱਲੇ ਉਤਰਨਾ ਹੈ,
ਉਤਰਨਾ ਤਾਂ ਹੈਗਾ ਹੀ ਹੈ ਜੀ। ਫਿਰ ਉੱਤਰ ਕੇ ਨੀਚੇ ਰੱਖ ਕੇ ਉਹ ਫਿਰ ਉਹਦੇ ਉੱਤੇ ਆਹ ਰੱਖ ਦਾਂਗੇ ਪੈਪ।
ਇਹ ਬਾਅਦ ਚ ਰੱਖ ਹੋਣੇ ਆ। ਫੱਟਾ ਆ ਤਾਂ ਰੱਖਣੀ ਹੋਣਾ ਗੰਨੇ ਵਾਲਾ ਫੱਟਾ ਹੁਣ।
ਇਹ ਤਾਂ ਆਪਾਂ ਹੁਣ ਬਾਅਦ ਚ ਕੱਸ ਲਾਂਗੇ, ਹਲੇ ਤਾਂ ਚਾਹੀਦੇ ਨਹੀਂ ਇਹ, ਅੜਕ ਕੇ ਕੱਸ ਲਾਂਗੇ।
ਹੂੰ
ਚਲੋ ਕਰ ਦਈਏ ਇਹਨਾਂ ਨੂੰ ਵੀ ਖਾਲੀ।
ਆਜਾ ਭਲਵਾਨ, ਲਿਆਇਆ ਚਾਬੀ?
ਬਾਕੀ ਵੀਰਾ ਦੇਖੋ ਟੈਸਟ ਕਰਕੇ ਪਹਿਲਾਂ। ਲੱਗਦੀ ਆ ਵੀਰੇ?
ਲੱਗਦੀ ਆ,
ਭਲਵਾਨਾਂ ਚ ਪਾ ਦੇਣਾ
ਲੱਗਦੀ ਕਿੱਥੇ ਆ ਵੀਰੇ?
ਉਹ ਲੱਗਦੀ ਆ।
ਹਾਂ ਧੱਕੇ ਸਿਰ ਉਹ, ਮੈਂ ਕਿਹਾ ਕਿਤੇ ਦੂਏ ਪਾਸੇ ਲੱਗਦੀ ਨਹੀਂ। ਫੱਟੇ ਦੀ ਤਾਰ ਹੈ ਜੀ। ਇਹ ਅਠਾਰਾਂ ਚ ਬਣਵਾਇਆ ਤਾਂ ਹੈ ਜੀ,
ਇਹ ਬੱਟਾ ਚੱਕ ਚਾਹੀਦਾ ਜੀ।
ਸਾਰਾ ਕੁਝ ਉਤਾਰ ਹੁਣ।
ਤੇਈ ਚ ਇਹਨੂੰ ਰੰਗ ਕਰਿਆ ਤਾ,
ਇਹ ਰੰਗ ਸੀ ਆਪ ਦੇ ਤਾਂ ਇਕੱਠੇ ਕੰਮ ਆ। ਦੇਖ, ਅਠਾਰਾਂ ਮਾਡਲ, ਤੇਈ ਵਿੱਚ ਰੰਗ, ਪਹਿਲਾਂ ਅਠਾਰਾਂ ਇਹ ਤਾਂ ਕਹਿੰਦੇ ਲਾ ਦੇ ਕੰਮ।
ਰੰਗ ਕਰਿਆ ਕੰਧ ਦੇ ਨਾਲੇ ਵੀਰੇ।
ਹੁਣ ਦੋ ਕਰਕੇ ਜੇ ਕਿੰਨਾ ਸੌਖਾ ਚੱਕ ਹੋ ਗਿਆ ਇਹ। ਜੇ ਇੱਕ ਪੀਸ ਹੁੰਦਾ ਕਦੇ ਨਹੀਂ ਚੱਕ ਹੁੰਦਾ, ਬਸ ਹੋ ਜਾਂਦੀ ਆ।
ਬਹੁਤ ਔਖਾ ਏ, ਇੱਕ ਪੀਸ ਆਪਾਂ ਚੱਕਦੇ ਹਾਂ।
ਇੱਕ ਵੀ ਲੋਡ ਵੀ ਹੁੰਦਾ ਆਉਣਾ
ਉਹ ਪੜਛੱਤੀ ਦਾ ਕੰਮ ਬਹੁਤ ਵਧੀਆ ਦਿੰਦਾ।
ਆ, ਚੱਕ ਲਾ ਮੈਂ ਤੈਨੇ।
ਉਹ ਵਾਹਿਗੁਰੂ,
ਬਾ ਹੁਣ ਇਹਦੀ ਵੀ ਲੋੜ ਪੈਣੀ ਹੋ ਅੱਗੇ ਜੀ, ਕਲਾੜੀ ਦੇ ਸਮਾਨ ਦੀ।
ਹੂੰ ਇਹ ਕੱਢਣਾ ਦਸ ਦਿਨ ਤੱਕ
ਇਹ ਵੀ ਕੱਢ ਹੋ ਜਾਣਾ,
ਹੈ।
ਮੈਂ ਇਹ ਵੀ ਕੱਢ ਹੋ ਜਾਣਾ ਬਸ।
ਹਾਂ ਹਾਂ
ਚਲੋ ਇਹਨਾਂ ਨੂੰ ਚੱਕ ਦਈਏ।
ਹੂੰ
ਮੈਂ ਆਹ ਤਾਂ ਮੈਂ ਕਹਿੰਦਾ ਪੇਟੀ ਦੇ ਨੀਚੇ ਰੱਖ ਦਿਓ, ਉਹ ਪਿਛਲਾ ਝਰਨਾ
ਆਹ ਨਾਲ ਵੀ ਬੜਾ ਜਾਲ ਹੈ।
ਇਹ ਤਾਂ ਉੱਪਰ ਰਹਿਣ ਦੇਣਾ,
ਉੱਪਰੇ।
ਇਹਦਾ ਪਿਆ ਤਾਰਨਾ ਜਾਂ ਫਿਰ ਇਹਨੂੰ ਮੂਹਰੇ ਲਾ ਹੋਊਗਾ।
ਠੀਕ ਠੀਕ ਹੈ ਜੀ।
ਚੱਲ ਦੇਖਦੇ ਹਾਂ ਖਿੱਚੀ ਹੁਣ।
ਚਲੋ ਫਿਰ ਕਰੀਏ ਹੁਣ ਬਾਕੀ ਕੰਮ ਸ਼ੁਰੂ।
ਹਾਂ,
ਇਹ ਕੱਢ ਲਾ ਥੋੜੇ।
ਇੱਕ ਖੋਲਤਾ ਨਾ, ਦੋ ਖੋਲਤੇ ਜੀ, ਇੱਕ ਰੱਖਤਾ ਟਿਕਾਣੇ, ਇਹ ਅੱਡੇ 'ਚ ਰੱਖ ਹੋਣਾ ਜੀ ਪਿਛਲਾ ਤੇ ਆ ਇੱਧਰਲੀ ਸਾਈਡ ਦਾ। ਹੁਣ ਉੱਧਰਲਾ ਖੋਲਾਂਗੇ ਜੀ, ਹੈ ਖਾਸਾ ਭਾਰੀ।
ਇਹ ਹੋਇਆ ਨੱਬੇ ਕਿਲੋ ਦਾ।
ਹਾਂਜੀ, ਇੱਕ ਕੱਲਾ ਆਹ।
ਬਾਕੀ ਪੱਧਰੇ ਕਰਕੇ ਲੋਕ ਜੋਕ ਵੀ ਚੰਗੀ ਤਰ੍ਹਾਂ ਨਹੀਂ ਹੋਇਆ, ਕੁਆਟਰ ਦੇ ਹੋਣਾ ਲੱਗਦਾ।
ਹੂੰ
ਇੱਕ ਦੋ ਤਿੰਨ ਚਾਰ ਪੰਜ ਛੇ ਕੁਇੰਟਲ ਹੀ ਬਣਿਆ ਫਿਰ ਤਾਂ।
ਉਹ ਵੱਧ ਆ ਆ ਭਾਰੇ ਹੋਣਗੇ।
ਨਾ ਨਾ, ਇਹ ਨਹੀਂ ਭਾਰੇ ਹੈਗੇ, ਇਹ ਹੌਲੇ ਉਹਦੇ ਨਾਲੋਂ ਉਹ ਲੱਗਦਾ ਆਪਾਂ ਨੂੰ।
ਚਲੋ ਹੁਣ ਇਹਦੀ ਵਾਰੀ।
ਹੂੰ ਨਾਟਾ ਦਾ ਦੇ ਲੈ ਢੇਰਾ ਦੇ ਇੱਕ ਕੱਢਿਆ
ਹਲੇ ਇੱਕ ਖੋਲਿਆ ਉਹਦੇ ਦਾ ਨਾਲ, ਇਹਦੇ ਤਾਂ ਨਟੇ ਘੱਟ ਤੇ ਚੱਲ ਚਾਰ ਨਟ ਤੇ ਇਹਦੇ ਤਾਂ।
ਪਾਨਾ ਕਿੱਥੇ ਰੱਖਦਾ ਮੈਂ ਪਾਨਾ ਕਿੱਥੇ ਰੱਖਦਾ?
ਹੈ।
ਬਾਬਾ ਜੀ ਆਰਾਮ ਨਾਲ ਅਖਬਾਰ ਪੜ੍ਹਦੀ ਇੱਧਰ।
ਬਾਬਾ ਜੀ ਦਾ ਭਲਾ, ਬਾਬਾ ਜੀ ਦਾ ਇਕੱਲੇ ਨੂੰ ਚੱਕ ਦੇਣਾ, ਪੁੱਛ ਲੈ। ਹਾਂ
ਮੈਂ ਵੀ ਇੱਕ ਖੋਲਤਾ, ਦੋ, ਇੱਕ ਕੁਆਂਟਲ ਦਾ ਹੋਇਆ, ਇੱਕ ਕੁਆਂਟਲ ਦਾ।
ਹੈਂ, ਗੈਸ ਕੇ ਡੁੱਬੀ ਵੀ ਜਾਂਦੇ ਆ।
ਇੱਕ ਜੋਕ ਕੇ ਦੇਖਿਆ ਵੈਸੇ ਉਹ ਕਿ ਕਿੰਨਾ ਕੁ ਹਿਸਾਬ ਹੋਊਗਾ।
ਤੇ ਉਹਦਾ ਬਾਅਦ ਨੂੰ ਪਤਾ ਲੱਗ ਜੂ ਕਿਆ।
ਨਾ ਹੁਣ ਤਾਂ ਟਿਕਾਣੇ ਲਾਤੇ ਜੀ, ਉਹ ਦੇਖੋ
ਅੱਛਾ, ਮੈਂ ਬਸ
ਨਾਲ ਦੀ ਨਾਲ ਟਿਕਾਣੇ ਲਾਈ ਜਾਣੇ
ਆਪੇ ਕਿਆ ਕੱਢਦਾ।
ਹੈ ਜੀ। ਬੱਲ
ਤੂੰ ਠੰਡਾ ਠੰਡਾ ਲਿਆ, ਗੱਲਾਂ ਨਾ ਮਾਰੀ ਜਾ। ਹਾਂ
ਠੀਕ ਹੈ, ਠੀਕ ਹੈ ਵੀਰੇ।
ਭਾਈ ਜੀ, ਠੰਡ ਠੰਡਾ
ਹਾਂ, ਕਿਆ ਹੋਇਆ, ਹੁਣ ਗਰਮੀ ਤਾਂ ਆਈ ਪਈ ਹੈ ਸਾਲੀ।
ਰੋਟੀ ਖਾਣ ਦਾ ਟਾਈਮ ਹੋਇਆ ਉਹਦੇ ਗਾਣੇ ਕੇ।
ਆ ਸਾਡਾ ਮੱਕੀ ਦੀ ਰੋਟੀ
ਦੋ ਦਿਨ ਹੋ ਗਏ ਉਹਦੇ ਗਾਣੇ, ਤਿੰਨ ਦਿਨ ਇਹੀ ਗਾਣੇ ਉਹਦੇ ਗਾਣੇ।
ਹਾਂ ਕੱਟੀ ਵੀ ਹੈਗੀ ਆ।
ਦੋ ਦਿਨ ਬਾਅਦ ਤਾਂ ਘਰਦਿਆਂ ਨੂੰ ਐਂ ਕਹਿਣਾ ਪੈਣਾ ਵੀ ਕਿਸੇ ਖੇਤ ਦੱਸ ਦੋ ਕਿਹੜਾ, ਆਪੇ ਚਲੇ ਆਉਂਦੇ।
ਪਰਸੋਂ ਮਿੱਠੂ ਨੇ ਬਣਾਇਆ, ਉੱਧਰ ਤੇ ਕੌਲੀ ਆ ਗਈ, ਬਾਪੂ ਨੇ ਖਾਧਾ ਹੈ।
ਹਾਂ।
ਕੱਲ ਮਿੱਠੂ ਕਹਿੰਦਾ ਮੈਂ ਨਹੀਂ ਸਾਗ ਖਾਣਾ, ਇੱਧਰ ਸਾਗ ਦੀ ਕੌਲੀ ਚਲੀ ਗਈ। ਮਿੱਠੂ ਤੈਨੂੰ ਫੜਾ ਕੇ ਆਇਆ ਨਾ ਇਹ ਤਰਨੀ, ਕਹਿੰਦਾ ਕਹਿੰਦਾ ਵੀਰਾ ਕਹਿੰਦਾ ਤਾਂ ਮੈਂ ਤਾਂ ਖਾਣਾ ਨਹੀਂ, ਕਹਿੰਦਾ ਕਿ ਤੈਂ ਨਾ ਹੋਵੇ ਵੀਰਾ, ਮਤਲਬ ਤੇਰੇ ਨਾਲ ਹੀ ਗਿਰਿਆ ਹੋਵੇ ਘਰਾਂ ਦੱਸੀ ਨਾ ਵੀ ਸਾਗ ਆਇਆ।
ਹਾਂ,
ਸਾਗ ਦੇ ਤਾਂ ਹੁਣ ਇਹੀ ਕਰ ਰਹੀ ਆ ਬਾਈ।
ਉਹ ਚੱਲ ਦੇਖਿਓ, ਵਾਲਾ ਠੀਕ ਲੱਗਦਾ ਦਿਨ ਚ ਠੀਕ ਆ। ਆਹ ਟਾਈਮ ਖਾ ਹੋ ਜਾਣਾ, ਆਹ ਟਾਈਮ ਖਾਦਾ ਵੀ ਠੀਕ ਆ।
ਹੂੰ
ਬੜਾ ਸੁਸਤੀ ਪਾ ਲਓ।
ਕੀ ਕੁੱਤਾ ਹੋਇਆ ਸੋਹਣਾ ਵਧੀਆ ਲੱਗਦਾ। ਤੜਕਾ ਛੜਕਾ
ਚਲੋ ਖੋਲ ਦਈਏ ਬਸ।
ਬਾਪੂ ਨੂੰ ਤਾਂ ਕੀ ਕਹਿੰਦਾ ਵਧੀਆ ਲੱਗਦਾ ਤੜਕਾ ਲਾਇਆ ਵਾ ਹੈ।
ਤੜ ਤੜਕਾ ਛੜਕਾ ਹੋਵੇ ਲੱਗਿਆ ਹੋਇਆ ਫਿਰ ਮੈਂ ਹਾਂ ਮਸਾਲਾ
ਦਿੱਲੀ ਆਇਆ ਹੀ ਨਹੀਂ ਫਿਰ ਅੰਦਰ ਦੇਖ ਲਓ।
ਦਿੱਲੀ ਨੇ ਕਹਿਣਾ ਮੇਰੇ ਤੇ ਟਰਾਲੇ ਨੂੰ ਪੈਂਦਾ ਤਾਂ ਹੈ ਨਹੀਂ, ਮੈਂ ਕਹਤੇ ਆਵਾਂ। ਹਾਂ, ਮੈਂ ਜ਼ਰੂਰੀ ਦਾ ਉਹ ਆਪਣਾ ਦਮ ਲਾਵਾਂ।
ਅਜੇ ਉਹ ਮੈਨੂੰ ਕਹਿੰਦਾ ਤਾਂ ਮੈਂ ਆ ਗਿਆ ਦਸ ਮਿੰਟ ਚ। ਮੈਂ ਚੱਲ ਕੋਈ ਨਹੀਂ।
ਰੱਖਣਾ ਹੈ?
ਹਾਂਜੀ,
ਚੱਕ ਲਓ ਫਿਰ।
ਪਰਾਂ ਨੂੰ ਰੱਖ ਮਾੜਾ ਜਿਹਾ ਆਪਣੇ ਕੰਨੀ।
ਬਾ ਉਨਾ ਹੀ ਆ, ਉਹੀ ਨੱਬੇ ਇਕਾਨਵੇਂ ਕਿਲੋ ਹੀ ਆ, ਉਨਾ ਹੀ ਵਜਨ ਆ।
ਚੁਰਾਨਵੇਂ ਹੋ ਗਿਆ, ਚਲੋ ਪਰਾਂ ਨੂੰ ਕਰ ਮਾੜਾ ਜਿਹਾ।
ਘਟਦਾ ਵੱਧਦਾ ਜਾਈ ਵੀ।
ਬਸ।
ਉਹੀ ਨੱਬੇ ਇਕਾਨਵੇਂ ਕਿਲੋ ਹੀ ਆ। ਚੱਲ।
ਹੁਣ ਇਹਨੂੰ ਐਂ ਘੁਮਾ ਕੇ ਲਾ ਹੋਣਾ ਹੈ ਜੀ।
ਕਿੱਦਾਂ ਘੁਮਾ ਕੇ ਲਾਵਾਂ?
ਇਸ ਲੋਟ ਐਂ ਘੁੰਮੂਗੇ। ਉਹ ਉੱਕਣ ਜੇਕੜਾ ਇੱਧਰ ਉਹਦਾ ਮੂੰਹ, ਇਹਦਾ ਵੀ ਇੱਧਰ ਨੂੰ ਹੋਣਾ।
ਹੂੰ
ਲੱਗ ਜਾਣਾ।
ਕਿ ਸਿੱਧਾ ਹੀ ਲਾ ਦੇਣਾ ਐਂ?
ਲੱਗ ਤਾਂ ਜਾਣਾ ਤਾਂ ਦੋ ਦੂਏ ਲੋਟ ਹੋ ਜਾਣੇ, ਦੋ ਦੂਏ ਲੋਟ ਹੋ ਜਾਣੇ।
ਹਾਂ,
ਕਿੱਦਾਂ
ਐਂ ਘੁਮਾ ਲਾ।
ਸਾਰੇ ਇੱਕੇ ਪਾਸੇ ਨੂੰ ਠੀਕ ਆ।
ਇੱਕੋ ਪਾਸੇ ਨੂੰ ਠੀਕ ਆ ਸਰ।
ਚੱਲ।
ਚਲੋ ਖੜ ਜੋ, ਆ ਗਿਆ ਮੈਂ ਵੀ।
ਕਿੰਨਾ ਚੱਕਣਾ
ਕਿ ਘੁਮਾ ਦੂੰਗੇ।
ਘੁਮਾਉਣੀ ਨਹੀਂ ਤੇ ਇਹਨੂੰ ਕੁਆਂਟਲ ਵੀ ਬਸ ਸਾਨੂੰ ਕਹਿੰਦਾ ਦੋ ਕੁਆਂਟਲ ਦਾ ਹੋਊਗਾ। ਲੈ ਜੇ ਅਸੀਂ ਦੋ ਕੁਆਂਟਲ ਚੱਕ ਲੂੰਗੇ ਦੋ ਜਣੇ।
ਆਇਓ ਲੋਟ ਆਉਂਦੇ ਟਰਾਲੇ ਦੇ ਬਣਾਉਣੇ ਦੇ ਪਹਿਲਾਂ ਸਾਰਾ ਪਹਿਲਾਂ ਸਮਾਨੇ ਪਾਓ, ਹੇਠਾਂ ਦੇ ਕਰਨਾ
ਉਹ ਵੀ ਤੁਹਾਨੂੰ ਦੇਖਦੇ ਫਿਰਦੇ ਬਾਪੀ ਬਲੂੰਗੜੇ।
ਹੋਰ ਕਰਨਾ ਕਹਿੰਦਾ ਬਹੁਤ
ਪੈਂਦਾ।
ਇੱਧਰ ਨੂੰ ਕਰਦੇ ਮਾੜਾ ਜਿਹਾ ਮੁੰਡੇ ਆਈ।
ਤੇਰੇ ਕਿ ਨਹੀਂ।
ਬਸ ਠੀਕ ਹੈ, ਲੱਗ ਗਿਆ।
ਠੀਕ ਆ, ਚੱਕ ਲਿਓ
ਠੀਕ ਹੈ। ਉਹ ਮੋਮ ਜਾਮਾ ਚ ਪਾ ਦਿਓ ਉਹਦੇ ਪਰ
ਫੋਟੋ ਲਿਆ ਦੇ ਅਖਬਾਰ ਵਿੱਚ ਦੂਈ ਪਰ ਵੀ ਪਾ ਦਿੰਦੇ ਜਾਂ ਤਾਂ ਹੀ ਅਖਬਾਰ ਲਿਆ ਦੋ।
ਪਾ ਦੇ ਲਿਆ।
ਮੈਂ ਬਲੂੰਗੜੇ ਦੇਖਦੇ ਫਿਰਦੇ ਕਿਆ ਕਰਨ
ਉਹ ਦੇਖ
ਚੱਲ ਬੋਲਣੇ
ਲੱਗੇ ਇਹਦੇ।
ਟੱਪ ਦੇਖੋ ਦੇਖੋ,
ਦਾ ਕਿਆ ਦੇਖਣਾ, ਇਹਦਾ ਖੇਡਦੇ।
ਉਹ ਦੇਖ ਨਾ ਖੇਲਦੇ। ਹਾਂ ਹਾਂ
ਭੱਜ ਗਿਆ ਆਪਣਾ।
ਅਖਬਾਰ ਲਾ ਕੇ ਉੱਪਰ ਟੇਪ ਲਾ ਦੇ।
ਜਾ ਮੋਮੀ
ਹਾਂ ਹਾਂ,
ਠੀਕ ਹੈ ਜੀ।
ਕਰ ਲਿਆ।
ਦੋ ਲਿਆ, ਉਹ ਦੂਈ ਫੋਟੋ ਪਰ ਵੀ ਲਾ।
ਖੋਲਤੇ ਜੀ, ਬਾਈਕ ਰਹਿ ਗਿਆ। ਚਾਰ ਖੋਲਤੇ ਨਾ, ਪੰਜ ਖੋਲਤੇ, ਦੋ ਇੱਧਰ ਦੇ, ਦੋ ਇੱਧਰ ਦੇ, ਇੱਕ ਪਿਛਲਾ।
ਇਹਦੇ ਨੱਟ ਵੀ ਕੋਈ ਨਹੀਂ ਹੈਗੇ।
ਬੜੇ ਪਿੱਛੇ ਲਾਤੇ ਜਿਹੜੇ ਦੋ ਪੀਸ ਜ਼ਿਆਦਾ ਲੰਬੇ ਆ, ਜਿਹੜੇ ਦੋ ਛੋਟੇ ਉਹ ਮੂਹਰੇ ਲਾਤੇ। ਬਾਕੀ ਇੱਕ ਰਹਿ ਗਿਆ ਜਿਹਨੂੰ ਉਹਨੂੰ ਲੱਗੇ ਵੀ ਖੋਲਣ। ਹੈ ਬਾਬਾ ਜੀ, ਮੈਂ ਕਿਹਾ ਇੱਕ ਰਹਿ ਗਿਆ
ਬਸ ਠੀਕ ਆ।
ਬਾਈ ਨੂੰ ਖੋਲ ਕੇ।
ਹੂੰ।
ਇਹ ਕਿਹੜਾ ਚਾਰ ਮਿੰਟਾਂ ਮੇਰੇ ਖੜਾ।
ਇਹ ਚਾਰੇ ਆ, ਬਾਕੀ ਦੂਈ ਸਪੋਰਟਾਂ ਦਿੱਤੀਆਂ ਵੀ ਤੀਆਂ।
ਆਹੀ ਦੋ ਆ। ਉਹ ਪਰਲੇ ਨਾਲ ਤਾਂ ਹੀ ਕਿਸੇ ਹੁੰਦਾ ਉਹਨੇ।
ਹਾਂ, ਗਰਮੀ ਆਈ ਪਈ ਆ।
ਹੋਰ ਜੀ।
ਉਹਨਾਂ ਨੇ ਪਤੰਗਾਂ ਦੀ ਬੱਸ ਚੜਾਈ ਪਈ, ਰੌਲਾ ਪਾ ਪਾ ਕੇ। ਇਹਦਾ ਨਟ ਵੀ ਚਾਰੇ ਆ।
ਬਾਕੀ ਇਹਨੂੰ ਖੋਲ ਕੇ ਬਸ ਰੰਗ ਜਿਹਾ ਉਤਰ ਗਿਆ।
ਰੰਗ ਜਾ ਉਤਰਿਆ ਨਹੀਂ, ਕਾਲਾ ਰੰਗ ਲੱਗ ਗਿਆ ਬੈੱਡ ਵਾਲਾ।
ਹਾਂ ਜੀ,
ਚੱਲ ਕੋਈ ਨਾ, ਇੰਨਾ ਕੁ ਤਾਂ ਇਹਨੇ ਹੁਣ ਆਈ ਆ, ਹੁਣ ਨਵਾਂ ਹੀ ਥੋੜ੍ਹਾ ਰਹਿਣਾ ਹੁੰਦਾ ਚੀਜ਼ ਨੇ।
ਉਹ ਤਾਂ ਹੈ ਹੀ। ਹਾਂ ਜੀ,
ਵਜਨ ਬਹੁਤ ਆ ਪਰ ਬਸ ਕਰਾ ਰਹੇ ਆ।
ਬਸ ਹੋ ਗਈ।
ਇੱਕ ਕੁਆਂਟਲ ਦਾ ਮੰਨ ਕੇ ਚੱਲ ਮੈਂ ਤੂੰ ਕਿੰਨੇ ਆ? ਛੇ ਪੀਸ ਆ, ਦੋ ਚਾਰ ਛੇ ਕੁਆਂਟਲ ਦਾ ਹੋ ਗਿਆ ਨਾ।
ਹੂੰ,
ਉਹ ਵੀ ਪੰਜ ਛੇ ਕੁਆਂਟਲ ਦਾ ਬੈੱਡ ਹੋ ਗਿਆ।
ਚਾਲੀ ਕੁਇੰਟਲ ਰਹਿ ਗਏ ਪਿੱਛੇ।
ਬਸ ਰਹਿ ਗਏ ਕਿੰਨੇ ਨਟ ਰਹਿ ਗਏ? ਦੋ ਰਹਿ ਗਏ।
ਕੰਡਾ ਹੀ ਕਰਾ ਲਿਆਉਂਗੇ
ਕੱਢਤੇ ਦੋ ਹੀ ਨਟ ਹੈ,
ਨਾ, ਇੱਕ ਕੱਢਿਆ ਇੱਕ ਇਹਦਾ
ਇਹਦਾ ਉੱਪਰ ਤੇ ਫੜ ਹੋਣਾ।
ਇਹ। ਹਾਂ
ਹੋ ਗਿਆ ਆਖਰੀ ਵੀ ਖੋਲੀ ਜੀ, ਬਸ ਰੱਖ ਦੀ ਇਹਨੂੰ।
ਚੱਲ
ਨਾ ਜਾਲੀ ਨਾਲ ਹੋਣੀ ਜਾਲੀ
ਹਾਂ ਰਾਹ ਤੇ ਬਾਹਰ ਨਿਕਲ ਜਣੀ ਉਹਦੀ ਉਹ ਹੈ। ਦੇਖ ਤਾਂ ਪਰ ਉਹਦੇ ਨਾਲੋਂ ਛੋਟਾ ਹੁੰਦਾ ਨਾ ਇਹ,
ਜਾਲੀ ਤਾਂ ਉਰੇ ਰੱਖਤੀ ਨਾ।
ਇਹ ਛੋਟਾ ਹੁੰਦਾ ਇਹ।
ਇੱਧਰ ਆ ਕੇ ਲੈ।
ਚੱਕ ਕੇ ਦੇ ਜਾਂ ਫਿਰ ਦੋ ਲੋਟ ਰੱਖ ਦੇ, ਉਹ ਇਹਦੇ ਵਿੱਚ ਪਾ ਦਾਂਗੇ।
ਚੱਲ ਦੇ
ਨਹੀਂ ਨਹੀਂ
ਵਾਹਿਗੁਰੂ।
ਚਲੋ ਰੱਖੋ ਇਹਨੂੰ ਵੀ।
ਆਏ ਨਹੀਂ ਘੁੰਮਣਾ ਮੇਰੇ ਆ ਇਹਦਾ ਚੱਲਿਆ ਸਿੰਘ ਜੀ, ਆਏ ਘੁੰਮ ਮੇਰੇ ਕੋਲ
ਨਾ ਇਹ ਰੱਖ ਦੇ ਬਸ। ਹਾਂ ਇਹ ਵੀ ਪੰਗਾ ਨਾ,
ਚਲੋ ਰੱਖ ਦਈਏ। ਅੱਛਾ ਐਂ ਖੜਾ ਕਰ ਦੇਣਾ, ਲਾ ਲਓ ਪਿੱਛੇ। ਤੇ ਮਾੜਾ ਜਿਹਾ ਵਾਪੀ ਆਪਣੇ ਵੱਲੋਂ ਕਰ ਲਓ।
ਆਪਣੇ ਨੂੰ ਗਰਾ ਸਿੰਘ ਜੇ ਬਾਹਰ ਨਿਕਲ ਜੂਗਾ।
ਹਾਂ,
ਖੜਾ ਕਰ ਦੇ ਬਸ ਥੋੜਾ ਜਿਹਾ।
ਜ਼ਿਆਦਾ ਪੈਵਾ ਜਾਏ।
ਬਸ ਠੀਕ ਹੈ, ਗੈਲਾ ਦੇ। ਚਲ ਬਸ ਰਹਿ ਗਿਆ ਹੁਣ
ਆਖਰੀ ਪੀਸ।
ਹਾਂ ਤਾਂ ਆ ਵੀ ਰਹਿੰਦਾ ਹੁਣ
ਆਹ ਹੀ ਤੇ ਸੱਟ ਮਾਰ ਕੇ ਪੂਰੇ ਨੂੰ ਕਰ ਥੋੜੀ ਗੱਲ
ਆਏ ਨੂੰ ਬਸ ਟੋਕਾ ਰੱਖ ਦਿੰਦੇ ਆ ਨੂੰ
ਹੈ। ਨਹੀਂ, ਇਹਦਾ ਬਾਹਰ ਨਿਕਲਦੇ ਤਾਂ ਸਹੀ। ਓ ਦੂਰ ਤੇ
ਬਾਬੀ ਖੋਲ ਦੋ ਅੱਗੇ ਨੂੰ ਕਰਕੇ, ਚੱਕ ਲਓ। ਮੈਂ ਕਹਿੰਦਾ ਇਹਨੂੰ ਕੁੰਡਿਆਂ ਨੂੰ ਚੱਲ ਜੀ ਠੀਕ ਆ। ਫਿਰ ਸਿੱਧਾ ਹੀ ਰੱਖ ਹੋਊਗਾ, ਆ ਜਾਣਾ ਪਰ ਬਾਹਰ ਫਿਰ ਸਿੱਧਾ ਹੀ ਰੱਖ ਹੋ ਜਾਣਾ।
ਹੂੰ
ਬਸ ਜਾਲੀ ਜੀ ਬਾਹਰ ਨੂੰ ਪਹਿਲਾਂ ਮਚੋਲੋ ਹੱਥ ਨਾਲ ਜੀ।
ਖੜ ਜਾ ਖੜ ਜਾ।
ਚੱਲ
ਚਲ
ਕਰਦੇ ਉੱਤੇ ਨੂੰ।
ਬਸ।
ਠੀਕ ਆ, ਮੂਰੇ ਆ ਲਾ, ਨਾਲੇ ਸਮਾਨ ਰੱਖੋ ਜਿਹਦੇ ਨਾਲੇ ਮੂਰੇ ਨੂੰ ਤਿਲਕੂੰਗਾ ਨਹੀਂ।
ਹਾਂਜੀ, ਤਕਰੀਬਨ ਘੰਟਾ ਲੱਗ ਗਿਆ ਆਪਾਂ ਨੂੰ।
ਜਿਹੜਾ ਹੁਣ ਬਾਹਰੇ ਕੱਢ ਦੇ
ਨਾ ਆਉਂਦਾ ਮੜਾ ਜਿਹਾ ਧੱਕਾ ਵੱਜਣਾ ਉਹਨੂੰ, ਕਿਤੇ ਇੱਧਰ ਉੱਧਰ ਹੋਇਆ ਨਾ।
ਆਇਓ ਰਹਿਣ ਦੇ।
ਨਾ ਬਰਾਬਰ ਹੀ ਆ ਸਾਰਾ,
ਆਈ ਤੇ ਫਸ ਜਾਣੀ ਬੱਤੀ ਜੀ, ਉਹ ਬੱਤੀ ਜੀ ਫਸਾ ਦੇ।
ਜੇ ਅੰਦਰ ਹੀ ਰਹਿ ਜਾਊਗਾ ਫਿਰ ਠੀਕ ਆ।
ਉੱਤੋਂ ਤਾਂ ਨਿਕਲਿਆ ਹੁਣ ਆਹ ਲੱਗਦਾ
ਉਧਰ ਹੀ ਸਾਈਡ ਉਹ ਪੱਤੀ ਨਹੀਂ ਹੈਗੀ, ਇੱਧਰ ਹੀ
ਉਹਦੇ ਇੱਕ ਬੱਤੀ ਜੀ ਬਾਹਰ ਕੱਢਦੇ, ਨਾਲੇ ਰੁਕਿਆ ਰਹੂਗਾ।
ਬਸ। ਇਹ ਵੀ ਠੀਕ ਆ,
ਜੇ ਤਿਲਕੂਗਾ ਜੇ ਨਾ ਆ ਜਾਊਗਾ।
ਲਿਆ ਆਹ ਇੱਧਰ ਰੱਖ ਦੀ ਹੁਣ।
ਇਹ ਤਾਂ ਆਪੇ ਰੱਖ ਦਾਂਗੇ ਹੁਣ, ਵੀਰਾ ਥੱਕ ਗਿਆ। ਬਸ ਹੋ ਗਈ ਵੀਰੇ ਦੀ ਵੀ।
ਅਤੇ ਵੀਰਾ ਜਿੰਮ ਜਾਂਦਾ ਹੈ, ਕਹਿੰਦਾ ਬੱਸ ਹੋ ਗਈ ਆਪਣੀ, ਬੱਸ ਹੋ ਗਈ, ਨਾਲੇ ਦੇਖ ਲੈ ਅਪਲਵਾਨ।
ਨਹੀਂ ਬਾਈ, ਤਕੜਾ ਬੰਦਾ ਹੈ ਨੌਜਵਾਨ ਦਾ।
ਭਾਜੀ ਆ ਗਿਆ ਵੀਰੇ।
ਅਸੀਂ ਉਹਦੇ ਗਾਣੇ ਬੁੜੇ ਚ ਆ ਗਏ ਨੌਜਵਾਨ।
ਕਹਤੇ ਤੂੰ ਵੀਰੇ ਹਲੇ ਛੱਬੀ ਸਤਾਈ ਸਾਲ ਦਾ। ਬਾਹਰ ਹੈਗੇ ਦੋ।
ਆਹ ਕਾਹਦਾ
ਬਾਕੀ ਹੁਣ ਹੋ ਗਿਆ ਪੂਰਾ ਤਾਰ। ਚਲੋ ਜੀ,
ਆਹ ਪੈਪ ਜਿਹਾ ਕਾਹਦਾ ਦੂਆ?
ਇਹ ਉਧਰ ਲਾਉਣ ਨੂੰ ਟਾਕੀ ਨੂੰ।
ਚਲੋ। ਹਾਂਜੀ, ਆ ਕੱਸ ਕੇ ਦੇਖਣ ਲੱਗੇ।
ਬੜੀ ਬੱਤੀ ਕਿੱਥੇ ਹੈ?
ਬੜੀ ਤਾਂ ਇਹੀ ਹੈ, ਛੋਟੀ ਹੈ ਦੂਈ।
ਆ ਗਈ ਹੈ ਨਾ।
ਡਾਲਾ ਖੜਾਇਆ, ਮੈਂ ਕਿਹਾ ਦੇਖ ਲਓ ਕਿੱਕਣਾ।
ਇਹ ਨਹੀਂ, ਆਹ ਹੋ ਜਾਣੀ
ਹੂੰ
ਹੇਠਲੇ ਹੀ ਹੋਊ।
ਪਹਿਲਾਂ ਦੂਏ ਬੜੇ ਕੱਸ ਲਓ ਆਪੇ ਹੀ ਲਾ ਕੇ।
ਇੱਥੇ ਪੈਣਾ ਇਹਨੂੰ ਉੱਪਰ ਚੱਕ ਹੋਣਾ ਮਾੜਾ ਜਿਹਾ।
ਚੱਲ ਫਿਰ ਉੱਚਾ ਨਹੀਂ ਹੋ ਜਾਣਾ।
ਹਾਂ, ਡਾਲਾ ਨੀਵਾਂ ਉੱਚਾ ਨਹੀਂ, ਨੀਵਾਂ ਡਾਲਾ।
ਹਾਂ,
ਪਹਿਲਾਂ ਨਟ ਪਾ ਇੱਕ ਇੱਕ।
ਚਲੋ
ਯਾਰ
ਫਿਰ ਕੱਸ ਕੇ ਦਿਖਾ ਦਿੰਦੇ ਆ ਇਹ। ਹਾਂਜੀ,
ਇਹਨੇ ਸਭ ਤੋਂ ਜ਼ਿਆਦਾ ਤੰਗ ਕਰਿਆ ਸਾਨੂੰ ਗੰਨੇ ਵਾਲੇ ਨੇ।
ਇਹਨਾਂ ਦਾ ਬਿੱਡ ਖੋਲਣ ਚ ਨਹੀਂ ਉਲਝੇ।
ਇੰਨਾ ਤਾਂ ਅਸੀਂ ਬੈੱਡ ਖੋਲਣ ਚ ਨਹੀਂ ਉਲਝੇ ਜਿੰਨਾ ਸਾਨੂੰ ਇਹਨੇ ਉਲਝਾ ਦਿੱਤਾ।
ਹਜੇ ਵੀ ਪੱਕਾ ਨਹੀਂ ਪਤਾ ਠੀਕ ਹੈ ਨਾ,
ਹੂੰ
ਹਿਸਾਬ ਨਾਲ ਤਾਂ ਲੱਗਦਾ ਤਾਂ ਠੀਕ ਹੈ।
ਲੱਗਦਾ ਤਾਂ ਠੀਕ ਹੈ, ਥੋੜਾ ਪਿੱਛੇ ਨੀਵਾਂ ਲੱਗਦਾ।
ਕਸ ਵੀ ਹੁਣੇ ਨਾਟ ਆਹ ਨਾਲ ਜੁੜ ਜਾ ਆ ਜਦ ਕਸ ਹੋਣਾ ਸਿੱਧਾ
ਹਜੇ ਨਾਟ ਕਸਣੇ ਆ ਜੀ।
ਹਾਂ, ਹਜੇ ਫਰਕ ਆ।
ਆ ਵੀ ਕਸ ਹੋ ਜਾਣਾ ਫਿਰ। ਥੋੜਾ ਜਿਹਾ ਗੈਪ ਆ ਨਾ।
ਬਾਕੀ ਦੇਖੋ ਵੀ ਪੱਤੀਆਂ ਇੱਦਾਂ ਹੀ ਹੋਣੀਆਂ, ਹਰਮਨ ਨੂੰ ਪੁੱਛਦਾ ਉਹਦੇ ਕੋਲ ਆ। ਆਹ ਪੱਤੀ ਨੂੰ ਫਿਰ ਨਟ ਬੜਾ ਲਿਆਉਣਾ ਪੈਣਾ ਵੀ ਉਰੀ ਲੱਗਣੀ ਹੈ। ਆਹ ਤਾਂ ਆ ਗਈ ਉਰੇ, ਇਹ ਉਰੇ ਆ ਗਿਆ। ਡਾਲਾ ਚ ਡਾਲਾ ਚੱਕ ਕੇ ਰੱਖਣਾ ਕਿਹੜਾ ਸੌਖਾ, ਸਾਡਾ ਬੰਦਾ ਫਾਈਟਰ ਕਰਤਾ ਦਾ ਇਹਨੇ।
ਚੱਲ ਹਾਲ ਤਾਂ ਬਥੇਰੇ ਦਿਨ ਪਏ ਆ। ਆ ਬਾਲਾ ਦਾ ਵੱਜਿਆ ਦਾ ਪੈਰ।
ਚੱਲ ਕਰ ਬਈ ਨਟ ਇਕੱਠੇ ਜਿੰਨੇ ਹੈਗੇ, ਠੀਕ ਆ।
ਹੋਰ ਹੀ ਨਟੇ ਨਾਟ ਕਰੇ ਪਏ।
ਨਾ ਸਾਰੇ ਵਿੱਚ ਵਾਲਾ ਹੈ ਤੇ ਕੱਲੇ ਕੱਲੇ ਬਿਜਲੀ ਰੋਡ ਦੀ ਹੈ।
ਲਓ ਬਈ, ਪੇਮੈਂਟ ਕਰੋ ਦੋ ਘੰਟੇ ਦੀ ਡਾਲਰਾਂ 'ਚ।
ਆਹ
ਕਿੰਨੇ ਡਾਲਰ, ਕਿੰਨੇ ਡਾਲਰ
ਹੈਂ? ਉਹ ਹੁਣ ਤੁਸੀਂ ਦੇਖ ਲਓ ਅਗਲਾ ਹਿਸਾਬ।
ਇੱਧਰ ਵੀ ਨਟੇ ਆ।
ਹੈਂ?
ਮੈਂ ਨਟੇ ਨਾਟਾ ਹੁਣ ਮੈਂ ਇਕੱਠੇ ਕਰਦਾ।
ਅਰੇ ਨਿੰਨਾ ਲੱਗਦਾ ਨਾ ਮੈਨੂੰ
ਹਾਂ, ਉਹ ਉੱਧਰ ਦਾ ਨਾ ਹੋਵੇ ਕਿਤੇ।
ਨਾ ਇੱਧਰ ਲਾ ਇਹ। ਚੱਲ ਕੋਈ ਨਹੀਂ, ਇੱਕ ਕੱਸ ਕੇ
ਇਹ ਕਿਹੜਾ ਜ਼ਰੂਰੀ ਹੈ ਵੀ ਇੱਧਰਲਾ ਉੱਧਰਲਾ ਵੀ ਹੋ ਸਕਦਾ?
ਨਾ, ਫਿਰ ਇਹਨੇ ਪੁੱਠਾ ਲੱਗਣਾ।
ਨਹੀਂ, ਆਹ ਚੀਜ਼ ਹੈ ਜਿਹੜੀ ਉੱਕਣ ਇਹਦਾ ਕਿ ਪੁੱਠਾ ਲੱਗਣਾ ਉੱਪਰ।
ਆਹ ਡੱਟ ਉਧਰ ਅੰਦਰ ਹੀ ਸਾਈਡ ਆਉਣਾ ਨਾ, ਫਿਰ ਚੇਂਜ ਹੋ ਜਾਏਗਾ, ਇੱਕੋ ਪਾਸੇ ਦਾ ਹੁੰਦਾ। ਐ ਨਟ ਦਾ ਚੱਕਰ ਪੈਂਦਾ, ਹੋਰ ਨਹੀਂ ਕੱਸਦਾ ਵੀ। ਫਿਰ ਜੇ ਨਟ ਉੱਧਰ ਲਾਉਂਗਾ ਤੂੰ, ਉਹਨੇ ਅੰਦਰ ਹੀ ਸਾਈਡ ਆ ਜਾਣਾ। ਆ ਚੀਜ਼ ਆ। ਚੱਲ ਠੀਕ ਆ, ਕੱਸ ਕੇ ਦੇਖ ਲੈਂਦੇ ਆ।
ਹੂੰ।
ਐਨ ਚੰਗੀ ਤਰ੍ਹਾਂ ਪੂਰਾ ਟਾਈਟ ਕਰਕੇ।
ਫੇ ਖੋਲਣਾ ਧੂਣੇ ਆਏ ਪਹਿਲਾਂ ਇਹ ਥੱਲੇ ਤੇ ਵਿਚਾਰਾ ਉਦਣ ਦਾ ਲਿਬੜਿਆ ਪਿਆ, ਜਿੱਦਣ ਫਸਾਇਆ ਤਾਂ ਥੱਲੇ।
ਠੀਕ ਹੈ ਜੀ। ਉੱਪਰਲਾ ਘੁੰਮਦਾ ਹੈ ਜੀ।
ਤਿੰਨ ਮਹੀਨੇ ਹੋ ਗਏ ਆਏ ਨੂੰ।
ਹਾਂ, ਅੱਜ ਹਨਾ, ਕੱਲ ਕੱਲ ਤਿੰਨ ਮਹੀਨੇ ਹੋ ਗਏ।
ਹਾਂ ਜੀ, ਕੱਲ ਅੱਜ ਨੌ ਤਰੀਕ ਆ।
ਤੂੰ ਆ ਗਿਆ
ਅੱਜ ਦਸ ਆ ਗਿਆ ਮੈਂ ਕਿ ਨੌ?
ਨੌ।
ਹਾਂ,
ਬਾਹਾਂ ਲੱਗਣੀ ਆ ਇਹ।
ਇਹ ਫਰਕ ਹੈ ਇਹਦੇ ਚ ਯਾਰ।
ਤਿੰਨ ਮਹੀਨੇ
ਇਹ ਹੋਰ ਕਾਸ ਹੋ ਜੂਗਾ ਥੋੜਾ।
ਕਿਆ ਪਤਾ ਇਹਨਾਂ ਕੋ ਹੁੰਦਾ ਹੀ ਹੋਵੇ ਬਾਪਾ ਜੀ।
ਉਹ ਐਂ ਤਾਂ ਦੂਆ ਵੀ ਕਾਸ ਹੋਣਾ ਜਦ ਬਰਾਬਰ ਹੋਰ ਸ਼ਾਇਦ ਕਾਸ ਹੋ ਜਾਵੇ। ਉਹ ਵੀ ਤਾਂ ਹੈ, ਆਪਾਂ ਨੇ ਦੂਆ ਤਾਂ ਪਾਇਆ ਹੀ ਨਹੀਂ ਹਲੇ।
ਸਤਵੀਰ।
ਹਾਂਜੀ, ਤਿੰਨ ਮਹੀਨੇ ਹੋ ਗਏ।
ਚਲ ਆਹ ਪੈਣੀ, ਇਹ ਵੀ ਬਰਾਬਰ ਚੱਲੇ ਜਾਣਾ।
ਹਾਂਜੀ,
ਬੱਲਾ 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 ਬੱਲਾ, ਐਡਾ ਢੇਰ ਦੇਖ ਲਓ ਸੀ।
ਇੰਨੇ ਨਾਲ ਨਿਕਲ ਗਏ ਬਾਬਾ ਜੀ।
ਪੰਜ ਚਾਰ ਹਜ਼ਾਰ ਦੇ ਤਾਂ ਨਟੇ ਹੋਣੇ ਸਰ।
ਲਾ ਹਾਂ, ਕਿਤੇ ਲੱਖ ਰੁਪਏ ਦੇ ਤਾਂ ਨਹੀਂ ਬਾਪੂ। ਉਹ ਦੋ ਤਿੰਨ ਸੌ ਦੇ ਨਟ ਹੋਣੇ, ਹੋਰ ਕਿੰਨੇ ਹੋਣੇ ਆ? ਪੰਜ ਸੌ ਦੇ ਹੋਊ। ਕੋਈ ਕੋਈ ਤੰਗ ਕਰ
ਕਈ ਕਈ ਕਰਦੇ ਆ।
ਇਹਦੇ ਨਾਲ ਤੇ ਹੋਰ ਕਿਹੜੇ ਬੜੇ ਨਟ?
ਇੰਨੇ ਮਸ਼ਹੂਰ ਦੇਖ ਲੈ, ਨਟ ਟੁੱਟ ਗਿਆ ਹੈ।
ਇਹ ਤਾਂ ਜ਼ੋਰ ਨੇ ਥੋੜੇ ਆ।
ਆ ਦੇਖ ਲੈ ਕਿੰਨਾ ਜ਼ੋਰ ਮਾਰਿਆ ਤੂੰ।
ਹਾਂ
ਹਾਂਜੀ,
ਤੇਰੇ 'ਚ ਵੀ ਹੈਗਾ ਜ਼ੋਰ ਇੰਨਾ, ਦੇਖ ਲੈ ਸਵਾਦ।
ਹਾਂ,
ਨਟ ਤੋੜਦਾ।
ਠੰਡ ਤੀਗਾ ਉੱਪਰ ਤੇ ਇੱਕ ਠੰਡ ਵਿੱਚ ਨਟ ਛੇਤੀ ਟੁੱਟਦਾ।
ਐਂ ਕਰ ਇਹਨਾਂ ਨੂੰ ਨਾ, ਉਹ ਕੋਈ ਉਹ ਲਿਆ ਬਾਲਟੀ ਬੂਲਟੀ ਬੜੀ ਸਾਰੀ ਨਾ, ਵਿੱਚ ਪਾ ਕੇ ਲਿਫਾਫੇ ਦੇ ਵਿੱਚ ਰੱਖ ਦੇ ਪਵਾ ਕੇ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਹੈਂ, ਕੋਈ ਡੱਬਾ ਡੁੱਬਾ ਬੜਾ ਸਾਰਾ ਹੋਵੇ।
ਅੱਜ ਕੱਲ੍ਹ ਚੂੜੀ ਮਰੀ ਵੀ ਤਾਂ ਹੀ ਨਹੀਂ ਚੜਦਾ।
ਹੈਂ,
ਹੂੰ
ਕੋਈ ਡੱਬਾ ਡੁੱਬਾ ਬੜਾ ਸਾਰਾ ਹੋਵੇ ਨਾ। ਐਂ ਇਹ ਬਹੁਤ ਕੀਮਤੀ ਚੀਜ਼ ਹੈ, ਵਿੱਚ ਚਾਹੀਦੇ ਵੀ ਹੈ।
ਰੰਗ ਖਾਸਾ ਉਤਰਿਆ ਬਾਈ ਜਿੱਥੇ ਬੈੱਡ ਆ ਨਾ,
ਉਹ ਫਿਰ ਰੰਗ ਤਾਂ ਹੁਣ ਉਤਰਨਾ ਹੀ ਤਾਂ ਹੁਣ ਤੁਸੀਂ ਐਂ ਤੇ ਕਰਦੇ ਹੋ,
ਹਾਂਜੀ
ਉਹਦੇ ਜਿੱਥੇ ਜਿੱਥੇ ਬੈੱਡ ਆ,
ਜਿੱਥੇ ਲਾਉਂਦੇ ਉੱਥੇ ਉਤਰਨਾ ਹੀ ਹੈ।
ਜਿੱਥੇ ਕਸਿਆ ਵਾ ਹੁੰਦਾ ਪੰਗਾ ਆਏ।
ਹਾਂ,
ਹੁਣ ਅਸੀਂ ਬੈੱਡ ਖਰੇ ਕੱਲ ਕਸਣਾ।
ਚੱਲ ਹੁਣ ਉਹਨੂੰ ਕਿਆ, ਉੱਪਰ ਚੀਪੀ ਲਾ ਦੇ ਉੱਥੇ। ਠੀਕ ਹੈ ਬਈ।
ਹਾਂਜੀ ਅੱਛਾ
ਠੀਕ ਆ ਜੀ, ਠੀਕ ਆ। ਬਾਬਾ ਜੀ ਸਿਰੇ ਲਾਉਂਦਾ ਚਾਣੀ।
ਤੇ ਉਹ ਹਾਂ ਹਾਂ
ਹਾਂਜੀ।
ਯਾਰ ਲੰਬੇ ਨਟ ਚਾਹੀਦੇ ਚਾਰ।
ਹੈਂ,
ਮੈਂ ਚਾਰ ਇੰਚ ਲੰਬੇ ਨਟ ਲੱਭਦਾ।
ਨੱਬੇ ਦੇ ਇੱਕੋ ਸਾਹ ਰਹਿੰਦਾ
ਨਹੀਂ,
ਨਹੀਂ,
ਹੈਂ।
ਅਲੱਗ ਅਲੱਗ ਆ, ਫਰਕ ਆ ਕਿਤੇ।
ਵਿੱਚ ਲੰਬੇ
ਕਿੱਧਰ ਲਾਉਣੇ ਤੈਂ?
ਚਾਹੀਦੇ ਇੱਥੇ ਲਾਉਣੇ। ਬਾਕੀ ਆ ਜਿਹੜੇ ਛੇ ਜਾਲੀ ਦੇ ਖੋਲੇ ਉਹ
ਚਾਰ ਆ ਹੋ ਗਏ,
ਠੀਕ ਆ, ਬਾਕੀ ਆ ਦੋਏ ਬੜੇ, ਬਾਕੀ ਸਾਰੇ ਆ ਬੈੱਡ ਦੇ ਆ।
ਤਿੰਨ, ਇੱਕ ਰਹਿ ਗਿਆ।
ਮੈਂ ਐਂ ਦੱਸਦਾ ਕਿ ਆਓ ਬਾਕੀ ਸਾਰੇ ਬੈੱਡ ਦੇ ਆ।
ਹੂੰ ਆ ਹੈਗਾ
ਆ ਛੇ ਨਟ ਜਿਹੜੇ ਆਪਾਂ ਸਾਈਡਾਂ ਤੋਂ ਜਾਲੀ ਦੇ ਖੋਲੇ ਮੁਰਲੇ ਹਿੱਸੇ ਦੇ, ਉਹ ਬਾਕੀ ਦੂਏ ਪਿਛਲੇ ਸਮਾਨ ਦੇ ਆ।
ਕਿਹੜੇ
ਕੋਈ ਕੋਈ ਹੋਰ ਦੇਖ ਲਓ, ਉੱਪਰ ਫਸਿਆ ਫਸਿਆ ਹੁੰਦਾ ਨਟ।
ਪਾ ਲਾ ਇਹਨਾਂ ਨੂੰ ਉਹਦੇ ਵਿੱਚ।
ਉਹ
ਦੋ ਨਟ ਰਹਿ ਗਏ ਜੀ,
ਦੋ ਨਟ ਨਹੀਂ ਲੱਭ, ਦੋ ਨਟ ਨਹੀਂ ਲੱਭਦੇ,
ਆਲੇ ਦੁਆਲੇ ਦੇਖ, ਉਹਦੇ ਆਲੇ ਦੁਆਲੇ ਫਸੇ ਹੋਏ ਹੋਣੇ।
ਦੋ ਨਟ ਖੋ ਗਏ ਕਿਤੇ।
ਦੇਖ ਲਈ ਜੀ, ਦੋ ਹੋ ਗਏ
ਇੱਕ ਤਾਂ ਟੁੱਟੇ ਗਿਆ।
ਉਹ ਤੇ ਬਿਨਾਂ
ਨਾ, ਉਹ ਅਲੱਗ ਗਿਣ ਲਏ,
ਹੈਂ,
ਤੇ ਬਿਨਾਂ ਦੋ ਨਟਾ
ਉਹ ਚਾਰ ਰਹਿ ਗਏ।
ਉਹ ਵਿੱਚ ਦੇਖ ਟਰਾਲੀ
ਜਾਂ ਫਿਰ ਕਿਤੇ ਟੋਪੀਆਂ ਜ਼ਿਆਦਾ ਹੁੰਦੀਆਂ।
ਇਹ ਵੀ ਹੋ ਸਕਦਾ ਜੀ, ਇਹ ਵੀ ਹੋ ਸਕਦਾ।
ਹੂੰ
ਟੋਪੀ ਤਾਂ ਨਹੀਂ ਜ਼ਿਆਦਾ ਦਿਖਦੀ।
ਹੈ ਹੱਥ ਦਿੱਤਾ ਪਊਗਾ ਨਾ ਜਿੱਥੇ ਲਾਈਟਾਂ ਨੂੰ ਜਿੱਕਣਾ ਮੂਹਰੇ ਦੋ ਤੀਆਂ ਉੱਥੇ ਹੋਊਗੀਆਂ।
ਹਾਂਜੀ ਹੂੰ ਹੂੰ
ਉਹ ਮੂਹਰੇ ਦੋ ਤੀਆਂ ਜ਼ਿਆਦਾ।
ਹਾਂਜੀ, ਆਇਆ ਹੋਊਗੀਆਂ ਕਿਤੇ ਹੋਰ। ਬਾਕੀ ਬਥੇਰੇ ਆ ਨਟ ਤਾਂ ਉਹਨਾਂ ਨੇ ਵਾਧੂ ਵੀ ਦਿੱਤੇ ਤੇ।
ਮੈਂ ਨਟ ਤਾਂ ਵਾਧੂ ਆਉਂ ਗੱਲ ਕਰਦਾ ਮੈਂ ਵੀ ਚੱਲ ਜਦ ਤੱਕ ਖੋਲ ਖੋਲ ਕੇ ਸਿੱਟੀ ਗਏ, ਹੁਣ ਬਾਅਦ ਚ ਯਾਦ ਆਉਂਦੀਆਂ।
ਠੀਕ ਹੈ ਜੀ,
ਚੱਲ ਕੋਈ ਨਹੀਂ, ਲੱਭਦੇ ਆ।
ਚਾਰ ਚੁਫੇਰੇ ਘੁੰਮ ਕੇ ਦੇਖ ਦੇ।
ਦੇਖ ਤਾਂ ਲਿਆ ਵਾ ਵੀ ਦੋ ਤਿੰਨ ਵਾਰੀ।
ਹੋਊਗਾ ਕਿਤੇ ਫਸਿਆ ਵਾ, ਤੈਨੂੰ ਇਹ ਵੀ ਦੱਸਤਾ।
ਇਹ ਮੈਨੂੰ ਆਹ ਚੀਜ਼ ਚ ਉਮੀਦ ਆ ਕਿ ਇਹਨਾਂ 'ਚ ਇੱਥੇ ਜੇ ਫਸਿਆ ਹੋਊਗਾ ਜੇ ਹੋਊ।
ਆਹੋ, ਫੇਰ ਹੋਰ ਤਾਂ ਹੀ ਕਹਿੰਦੇ ਚਾਰ।
ਆ ਲਾਈਟਾਂ ਲੂਟਾਂ।
ਇੱਕ ਵਾਰੀ ਲਾਈਟਾਂ 'ਚ ਵੀ ਦੇਖ ਲੈਂਦਾ, ਇਹਨਾਂ 'ਚ ਤਾਂ ਮੈਂ ਚੈੱਕ ਕਰ ਲਿਆ ਸਾਰੇ ਪਾਸੇ, ਇਹਨਾਂ 'ਚ ਨਹੀਂ ਹੈਗਾ।
ਹੂੰ
ਆਏ ਪਰ ਇੱਥੇ ਮੈਨੂੰ ਦੋ ਨਟ ਮਿਲ ਗਏ ਤੇ ਬਾਅਦ 'ਚ ਲੱਭੇ ਤੇ ਨਾ, ਦੋ ਨਟ ਇੱਥੇ ਵੀ ਪਏ ਤੇ ਇੱਕ 'ਚ ਇੱਕ ਨਹੀਂ।
ਚੱਲ ਠੀਕ ਹੈ, ਟੋਪੀ ਆਈ ਵੀ ਰਹਿ ਗਈ ਇੱਕ।
ਦੇਖਦੇ ਆ ਲੱਭ ਕੇ,
ਕਿੰਨੇ ਨਟ ਦੇਖਾਂ?
ਗਿਣ ਲਿਓ ਬਾਅਦ 'ਚ ਹੁਣ
ਚਾਰ, ਪੰਜ, ਛੇ।
ਉਹਦੇ ਉੱਪਰ ਦੇਖਦਾ ਆ ਜਿਹੜੀ ਉੱਪਰ ਆ ਉਹ।
ਦੇਖ ਲੈਂਦਾ ਜੀ।
ਸਤਿ ਸ੍ਰੀ ਅਕਾਲ ਜੀ।
ਮੈਂ ਵੀ ਇਹਨੂੰ ਕਿਹਾ ਤਾਂ
ਹੋਰ ਫਿਰ ਠੀਕ ਆ?
ਅਕਾਲ ਜੀ। ਵਧੀਆ।
ਕਿੱਦਾਂ ਚੱਲਦਾ ਕੰਮਕਾਰ?
ਕੰਮ ਕਾਰ ਕਾ ਚੱਲਦਾ, ਹੁਣ ਮਿਲਦੀ ਡਿੱਗੀ ਬੈਠੇ ਆ, ਠੀਕ ਆ ਚੱਲਦਾ ਹੋ।
ਉਹ ਮੈਂ ਤਾਂ ਆਪ ਅੱਜ ਬੈੱਡ ਖੋਲਿਆ।
ਅਗਲੇ ਵੀ ਦੇ ਚੱਲੂਗਾ।
ਬੈੱਡ ਮੇਰੇ ਹੈ।
ਅਗਲੇ ਵੀ ਇੱਕ ਆਹ ਕਿਵੇਂ ਲੱਗਦਾ?
ਹਾਂ, ਪਹਿਲੀ ਤੱਕ, ਅਗਲੀ ਪਹਿਲੀ ਤੱਕ।
ਪਹਿਲਾਂ
ਵਧੀਆ।
ਯਾਰ ਆਪਣਾ ਆਪਣਾ ਸਿਸਟਮ ਆ। ਲੱਗਦਾ ਤਾਂ ਬੈੱਡ ਕੇ ਜ਼ਿਆਦਾ ਟੌਰ ਆ, ਬੈੱਡ ਕੇ ਜ਼ਿਆਦਾ ਟੌਰ ਆ, ਇੱਕਣਾ ਲੰਬਾ ਲੱਗਦਾ।
ਨਾ, ਇਹ ਵਧੀਆ ਲੱਗਦਾ ਹੁਣ ਲੰਬਾ ਲੱਗਣਾ।
ਪਰ ਸਾਲਾ ਪੰਗਾ ਆਹ ਜਿੱਥੇ ਆਹ ਰੰਗ ਉਤਰਿਆ ਵਾ ਜਿੱਕਣਾ, ਇਹੀ ਸਾਲੇ ਚੰਗੇ ਲੱਗਦਾ।
ਤੇਰੇ ਵੀ ਤੇਰੇ ਹੋਇਆ
ਉਹ ਉਤਰਨਾ ਨਹੀਂ, ਬੈੱਡ ਤਾਰਦਾ ਹੀ ਆ ਰੰਗ।
ਨਾ, ਉਹਨਾਂ ਵੀ ਉਤਰਨਾ ਬੈੱਡ ਕੋਲ ਤਾਂ
ਤੇਰੇ ਵੀ ਰੰਗ ਲਿਆ।
ਉਹ ਬੈੱਡ ਤਾਰਦੀ ਤਾਰਦਾ ਕੋਈ ਜਦ ਤਾਜ਼ਾ ਹੁੰਦਾ ਰੰਗ, ਉਹ ਨਟ ਤੇ ਜ਼ਿਆਦਾ ਕੱਸ ਦਿੰਦੇ ਆ।
ਮੈਨੂੰ ਰੰਗ ਦੰਦੇ ਦੇ ਆਪਾਂ ਤੇ ਗਲਤੀ ਹੋ ਗਈ ਰੰਗ ਲਿਆਉਣ ਦੇ ਨਾਲ।
ਆਹੀ ਤਾਂ ਪੰਗਾ ਹੋ ਗਿਆ। ਹੁਣ ਉਹ ਚੰਗਾ ਜਿਹਾ ਨਹੀਂ ਲੱਗਦਾ।
ਮੈਨੂੰ ਵੀ ਦੰਦਾ ਤਾਂ
ਕੁਛ ਇੱਕ ਦੋ ਕੁ ਝਰੀਟਾਂ ਉੱਪਰ ਵੱਜੀਆਂ, ਸਪਰੇਅ ਦਾ ਫਰਕ ਹੁੰਦਾ।
ਜਿਹੜੀ ਸਪਰੇਅ ਉਹ ਫਰਕ ਹੈ
ਸਪਰੇਅ ਦਾ ਤਾਂ ਸਾਲੀ ਦਾ ਰੰਗੇ ਹੋ ਰਿਹਾ, ਮੈਂ ਤਾਂ ਮਾਰੀਓ ਨਹੀਂ,
ਫੇਰ
ਸਪਰੇਅ ਨਹੀਂ ਵੱਜਣੀ ਹੈਗੀ।
ਮੈਂ ਡੱਬ ਗੜੱਬੀ ਹੋਣੀ, ਮੈਂ
ਹਾਂ
ਉਹਨਾਂ ਤੇ ਹੀ ਲਿਆਵੇ ਰੰਗ, ਉਹ ਕਰਦੀ ਹੈ ਟਰੇਲਰ ਵਿੱਚ,
ਤਾਂ ਮਾਰਿਆ ਨਹੀਂ।
ਹਾਂ, ਉਹ ਕਰਦੇ ਹੀ ਰਹਿੰਦੇ ਆ।
ਉਹਨਾਂ ਤੇ ਪਵਾ ਲਿਆ ਡੱਬੀ 'ਚ।
ਲਿਆਉਂਗਾ
ਪੰਗਾ ਇੱਕ ਹੋਰ ਹੋ ਗਿਆ, ਉੱਪਰ ਦੋ ਚਾਰ ਝਰੀਟਾਂ ਪੈ ਜਾਂਦੀਆਂ ਬੈੱਡ ਤਾਰਨ ਲੱਗਿਆਂ ਤੇ। ਮੈਂ ਕਿਹਾ ਚੰਗਾ ਜਿਹਾ ਨਹੀਂ ਲੱਗਦਾ, ਜੇ ਰੰਗ ਲੈ ਕੇ ਹੀ ਆਉਣਾ ਪੈਣਾ ਇਹ ਉਹਨਾਂ ਤੇ ਹੀ। ਜਾਉਂਗੇ ਕਦੇ ਦੇਖਦੇ ਆ, ਫਿਰ ਲੈ ਕੇ ਆਉਂਦੇ ਆ।
ਨਾ ਨਹੀਂ ਹੈ।
ਪਰ ਮੈਂ ਅੰਦਾਜ਼ਾ ਲਾਇਆ ਵੀ ਬੈੱਡ ਪੰਜ ਕੁਇੰਟਲ ਦੇ ਉੱਪਰੇ ਹੋਊਗਾ।
ਬਿੱਟ ਵਜਨ ਬਾਈ ਬਹੁਤ ਆ ਬਿੱਡਾਂ ਵੀ।
ਇੱਕ ਬੈੱਡ ਜੋਖਿਆ ਤਾਂ ਸੀ ਨੱਬੇ ਬਾਨਵੇਂ ਕਿਲੋ ਦਾ ਹੋਇਆ ਇੱਕ ਫੱਲੜਾ ਜਾ ਆਏ ਆ ਬਈ।
ਤੇ ਬਰਾਬਰ ਨਹੀਂ ਨਾ ਹੁੰਦਾ,
ਉਹ ਉਹੀ ਤਾਂ ਮੈਂ ਕਹਿੰਦਾ, ਹੁਣ ਮੁਰਲੇ ਪੱਲੜੇ ਛੋਟੇ ਆ, ਉਹ ਬੜੇ ਆ, ਪਿੱਛੇ ਵਾਲਾ ਵੀ ਛੋਟਾ ਹੁੰਦਾ।
ਪਿੱਛੇ ਵਾਲਾ ਵੀ ਛੋਟਾ ਹੁੰਦਾ ਇੱਕ।
ਮੈਂ ਆਹੀ ਅੰਦਾਜ਼ਾ ਲਾ ਲਿਆ ਵੀ ਜਿਹੜਾ ਬੜਾ ਤਾਂ ਹੂੰ ਹਾਂ ਨੱਬੇ ਬਾਨਵੇਂ ਕਿਲੋ ਹੋਇਆ।
ਤੈਂ ਕਿਹੜਾ ਤੋਲਿਆ? ਇੱਕ ਪੀਸ ਬੜਾ ਕਿੰਨਾ ਵਜਨ ਹੋਇਆ ਇੱਕ ਦਾ? ਨੱਬੇ ਬਾਨਵੇਂ ਸਾਰੇ ਤੂੰ ਲਾ ਲਾ ਤੂੰ ਇਹ।
ਜੇ ਅੱਸੀ ਦੀ ਵੀ ਐਵਰੇਜ ਲਾਉਂਦੇ ਅੱਠ ਛੇ ਅੜਤਾਲੀ ਚਾਰ ਅੱਸੀ ਹੋਇਆ ਪੰਜ ਕੁਇੰਟਲ ਦੇ ਕਰੀਬ, ਕਿਸੇ 'ਚ ਵੱਧ ਘੱਟ।
ਹੂੰ ਹੂੰ
ਹਜੇ ਨਟ ਨਹੀਂ ਜੋ ਕਿ ਅੱਠ ਕਿਲੋ ਦਾ ਨਟ ਹੋ ਗਏ,
ਮਾਰ ਤਾਂ ਹੁਣ ਹੀ ਅੱਠ ਕਿਲੋ ਵਾਲੇ
ਹੁੰਦੇ ਆ ਬਾਈ, ਨਟ ਬਹੁਤ ਆ।
ਅੱਠ ਕਿਲੋ ਨਟ ਹੋ ਗਏ। ਹਜੇ ਅੱਧੇ ਛੱਡਤੇ ਮੈਂ ਉਹ ਜਿਹੜੇ ਪੱਤੀਆਂ ਵਾਲੇ ਤੇ, ਮੈਂ ਕਹਿੰਦਾ ਦਸ ਕਿਲੋ ਨਟ ਹੋਣੇ ਸਾਰੇ ਹੀ।
ਹੋਣੇ ਆ ਭਾਈ।
ਆਹੀ ਤਾਂ ਚੱਕਰ ਆ। ਮੈਂ ਚੱਲ ਖੋਲ ਕੇ ਟੰਗਦਾ, ਹੁਣ ਕੱਲ੍ਹ ਨੂੰ ਦੇਖਦੇ ਆ। ਗੰਨੇ ਵਾਲੇ ਨਹੀਂ ਲੋਟ ਆਏ ਯਾਰ ਮੇਰੇ, ਕੱਲ੍ਹ ਨੂੰ ਕਰਦੇ ਆ ਲੋਟ ਉਹਨਾਂ ਨੂੰ।
ਉਹ ਹੋ ਜੇ ਦਾ ਹੁੰਦਾ ਕੰਮ ਮਾੜਾ ਮੋਟਾ। ਮੈਂ ਵੀ ਉਹਨੂੰ ਕੁੰਡਾ ਲਵਾ ਕੇ ਲਿਆਇਆ
ਜਦ ਕਦੇ ਕਸੇ ਹੀ ਨਹੀਂ ਹੈਗੇ, ਪਹਿਲੀ ਵਾਰੀ ਤਾਂ ਕਸਣੇ ਆ ਉਹਦੇ ਗਾਣੇ ਹੈ।
ਉਹ ਆ ਜਾਣੇ ਸੈੱਟ, ਦਿਮਾਗ ਚਲਾਉਣਾ ਪੈਂਦਾ।
ਮੈਂ ਵੀ ਕੁੰਡਾ ਲਵਾ ਕੇ ਲਿਆਇਆ ਜੋ ਰਹਿ ਗਿਆ ਤਾਂ ਜਿਹੜਾ ਟੂਲ ਵਾਲਾ।
ਦਿਮਾਗ ਲਾ ਫਿਰ ਕਿੱਧਰ ਲੱਗਣੇ ਉਹ, ਫਿਰ ਫੇਰ ਲੱਗਣੇ ਉਹ।
ਉਹ ਇਹਨਾਂ ਨੇ ਛੱਡਣਾ ਹੀ ਹੁੰਦਾ ਆਪਣੇ ਮਿਸਤਰੀ ਨੂੰ ਵੀ ਹਾਜ਼ਰੀ ਲਾਉਣੀ ਹੁੰਦੀ ਉਹਨਾਂ ਨੂੰ। ਮੈਂ ਤਾਂ ਕਰਦਾ ਤਾ ਉਹਨੂੰ, ਮੈਂ ਤਾਂ ਲਵਾਇਆ ਅੱਜ ਹਾਜ਼ਰੀ, ਮੈਂ ਲੋਕ ਲਵਾ ਕੇ ਲੈ ਲੋਕ ਰਹਿ ਗਏ ਤੇ
ਉਹੀ ਜਗਣਾ ਲੋਕ ਰਹਿ ਗਏ। ਉਹੀ ਤਾਂ ਮੈਂ ਕਹਿੰਦਾ ਲਾਉਣੀ ਪੈਂਦੀ ਹਾਜ਼ਰੀ ਲੋਕਲ ਨੂੰ ਵੀ। ਹਾਂ
ਮੈਂ ਤਾਂ ਲਵਾਇਆ ਉਹਨਾਂ ਨੂੰ ਹਾਜ਼ਰੀ, ਮੈਂ ਕਰ ਦੋ ਸੈੱਟ ਇਹਨੂੰ
ਚੱਲ ਦੇਖਦੇ ਆ ਕੱਲ ਨੂੰ, ਕੋਈ ਨਹੀਂ ਪਿੱਛੇ ਵਾਲੇ ਜਾ ਗਾੜ ਦਾ ਉਹਦਾ ਸਿਸਟਮ ਗੰਨੇ ਵਾਲੇ ਦਾ।
ਲੈ ਠੀਕ ਹੈ, ਪਹਿਲਾਂ ਦੇਖ ਲਿਓ।
ਹੂੰ ਲਿਆਉਣੇ ਮੈਂ।
ਰੱਸੇ ਵੀ ਲਿਆਉਣੇ ਆ ਤੇ ਲਿਆਂਦੇ ਇਕੱਠੇ ਲਿਆਏ ਰੱਸੇ ਹੁਣ ਪਲੇਟ ਬਣਾ ਕੇ। ਕਿੱਥੇ ਇੱਥੇ ਠੀਕ ਆ ਮਨਸੂਆ ਕਿ ਹੋਰ ਪਾਸੇ ਟਰਾਲੀ?
ਹਾਂ ਮਨਸੂਏ ਦਾ ਤੇ ਮੰਗਾ ਲੂੰਗਾ, ਨਹੀਂ ਚਮਕੌਰ ਤੇ ਲਿਆਉਂਗਾ।
ਆਹੋ, ਇਕੱਠੇ ਹੀ ਲਿਆਇਓ ਦੇਖ ਕੇ।
ਚੱਲ ਚਲੋ, ਮੈਂ ਇੱਕ ਸੌ ਦਸ ਫੁੱਟ ਲਿਆਉਣਾ।
ਕਿਆ ਹੈਗਾ ਫੁੱਟ ਰਸ ਚਾਹੀਦਾ? ਇੱਕ ਸੌ ਦਸ ਫੁੱਟ ਦੂਹੇ ਇੱਕ ਇੱਕ
ਹੂੰ ਇੱਕ ਇੱਕ ਪਚਵੰਜਾ ਪਚਵੰਜਾ
ਪਹਿਲਾਂ ਕਿੰਨਾ ਕਿੰਨਾ ਭਲਾ,
ਪਹਿਲਾਂ ਮੇਰੇ ਕੋਲ ਚਾਲੀ ਚਾਲੀ ਤਾਂ,
ਹੁਣ ਕਿੰਨਾ ਹੋ ਗਿਆ?
ਹੁਣ ਪਚਵੰਜਾ ਪਚਵੰਜਾ ਹੋ ਗਿਆ।
ਵੱਧ ਜਾਈਦਾ।
ਉਹ ਬਹੁਤ ਆ ਬਾਈ, ਤੂੰ ਢਾਈ ਸੌ ਲੈ ਜਾਊਂਗਾ,
ਹੂੰ
ਹੂੰ
ਹਾਂ
ਢਾਈ ਸੌ ਰਾਮਧਾਰੀ ਵਾਲਾ ਆ ਜਾਣਾ।
ਤਿੰਨ ਸੌ ਸਾਲਾ ਦਾ ਤਿੰਨ ਸੌ ਜਾਊ ਸਾਲਾ।
ਫਿਰ ਠੀਕ ਹੈ, ਬਸ ਠੀਕ ਹੈ ਫਿਰ।
ਉਹ ਤਿੰਨ ਸੌ ਲੈ ਜੀ,
ਤਿੰਨ ਕਾ ਫਿਰ ਰੱਸਾ ਦੂਆ ਪਹਿਲਾਂ ਫਿਰ ਸਾਲਾ ਇਕੱਠਾ ਕਰਨਾ ਵੀ ਔਖਾ।
ਇੱਕ ਸੌ ਦਸ ਲੈ ਆਈ ਫਿਰ ਜ਼ਿਆਦਾ ਹੀ ਤੈਨੂੰ ਨਾ, ਇੱਕ ਸੌ ਵੀਹ ਲੈ ਆਈ, ਸੱਠ ਸੱਠ ਫੁੱਟ ਲੈ ਆਈ।
ਹਾਂ, ਇਹਦਾ ਇੱਕ ਸੌ ਬੜਾ ਲੈ ਕੇ ਆਉਂਗਾ।
ਬਹੁਤੇ ਬੜੇ ਤਾਂ ਆਏ ਆ ਵੀ ਖਰਾਬ ਹੀ ਹੁੰਦਾ ਫਿਰ।
ਪਿੱਛੇ ਨਹੀਂ, ਪਿੱਛੇ ਬੰਨਣਾ ਔਖਾ ਹੋ ਜਾਂਦਾ ਹੈ, ਇਕੱਠਾ ਕਰਨਾ।
ਨਾ ਪਿੱਛੇ ਤਾਂ ਬੰਨਣ ਦੀ ਲੋੜ ਹੀ ਨਹੀਂ, ਉਹ ਲੱਗੇ ਵੀ ਤਾਂ ਹੈਗੇ ਆ।
ਵਾਹ, ਫੇਰ ਵੀ ਇਕੱਠਾ ਤਾਂ ਕਰਨਾ ਹੀ ਹੈ ਸਾਲਾ।
ਹਾਂ, ਇਕੱਠਾ ਕਰਨਾ ਪੈਣਾ, ਇਹ ਤਾਂ ਹੈ।
ਫੇਰ ਆਪਣਾ ਉਹਨੇ ਰੱਖੋ ਪੂਰਾ ਪੂਰਾ।
ਸਾਲਾ ਉਹਦੇ ਪਰ ਫੇਰ ਵੀ ਭਰੋਸਾ ਜਿਹਾ ਨਹੀਂ ਹੈਗਾ ਮੈਨੂੰ ਜੁਗਾੜਾ ਬਣਾਉਣ ਦਾ।
ਲੈ ਖੜ ਜਾ, ਉਹਦੇ ਪਰ ਤੈਨੂੰ ਭਰੋਸਾ ਨਹੀਂ, ਇਹਦੇ ਪਰ ਤੈਨੂੰ ਭਰੋਸਾ ਏ।
ਨਹੀਂ,
ਇਹਦੇ ਪਰ ਉਹ ਵੀ ਇਹੀ ਚੀਜ਼ ਆ, ਇਹੀ ਚੀਜ਼ ਹੁੰਦੀ ਆ, ਇੱਕ ਨਹੀਂ ਸਿਸਟਮ ਉਹ ਵੀ।
ਇਹ ਸਾਲੀ ਚੀਜ਼ ਹੋਰ ਆ ਪੰਮੇ। ਹੈਂ? ਹਾਂ, ਜੇ ਸਾਲਾ ਮੈਂ ਅੱਜ ਜੁਗਾੜ ਜਿਹਾ ਖੁੱਲੇ ਟੁੱਟੇ ਜੇ
ਲੈ ਭਰੋਸਾ ਦਾ ਕਰਨਾ ਪੈਂਦਾ ਬਾਈ।
ਹਾਂ, ਇੰਜਣ ਦਾ
ਭਾਈ ਗੱਠ ਤਾਂ ਸਾਲੀ ਜ਼ਰੂਰੀ ਆ ਬਾਈ।
ਫੇਰ ਗੱਠ ਤਾਂ ਆਉਣੀ ਨਹੀਂ ਹੈਗੀ ਤੇਰੀ, ਫੇਰ ਜੇ ਗੱਠ ਦਊਂਗਾ ਫੇਰ ਤੇਰਾ ਇਕੱਠਾ ਨਹੀਂ ਹੋਣਾ, ਸਾਰੀ ਪਹਿਲਾਂ ਖੋਲ ਕੇ ਗੱਠ ਕੱਢਣੀ ਪੈਣੀ।
ਨਾ ਗੱਠ ਪੱਕੀ ਰੱਖ ਪਿੱਛੇ ਚਾਸੀ ਨੂੰ, ਮੂਰੇ ਵਾਲੇ ਨੂੰ ਤਾਰ ਪਿੱਛੇ ਇਕੱਠਾ ਕਰ ਦੇ ਜੁਗਾੜ ਨਾਲ। ਮੈਂ ਤਾਂ ਦੂਏ ਦੇ ਵੀ ਐਂ ਕਰਦਾ ਰਿਹਾ, ਮੈਂ ਤਾਂ ਨਹੀਂ ਸਾਲਾ ਕਰੇ ਗਿਆ।
ਕਰੇ ਲੋਟ ਆਉਂਦਾ ਬਾਈ ਪੰਮੇ, ਉੱਥੇ ਗੱਠ ਦੇ ਲਾ, ਜਿੱਥੇ ਰੱਸਾ ਕੱਢਣਾ
ਕਾਹਨੂੰ ਦਊਂਗਾ?
ਇੱਕ ਜਗ੍ਹਾ ਗੱਠ ਦਿੱਤੀ ਹੋਈ ਸੀ ਮੈਂ ਪਿਛਲੇ ਸਾਲ ਰੱਸੇ ਨੂੰ।
ਗੱਠ ਰੱਤੀ ਗੱਠ ਦੇ ਲਾ ਉੱਥੇ, ਉੱਧਰ ਤੇ ਕੱਢ ਰੱਸਾ, ਇੱਧਰ ਲਪੇਟ ਦੇ ਬਸ ਪਿਛਲਾ ਬਸ ਉਹ ਮੁੱਲਾ ਪਿੱਛੇ ਕੜਾ ਬਣਾਇਆ ਹੋਇਆ ਹੈ।
ਨਹੀਂ ਗੱਠ ਕਿੱਥੇ ਦਊਂਗਾ ਬਈ? ਅਬ ਕੜੇ ਨੂੰ ਗੱਠ ਜਾਂ ਤੂੰ ਘੁਮਾਊਂਗਾ ਪਹਿਲਾਂ ਰੱਸਾ ਮੂਹਰੇ ਤੇ ਖੋਲੂੰਗਾ, ਉਹ ਚੋਂ ਗੱਠ ਪਹਿਲਾਂ ਖੋਲਣੀ ਪੈਣੀ ਤੈਨੂੰ।
ਹਾਂ, ਜਿੱਥੇ ਜਿਹੜੀ ਉਹ ਗੜੇ ਨੂੰ ਗੱਠ ਆਉਂਦੀ ਹੈ, ਥੋੜੀ ਮਜ਼ਬੂਤੀ ਬਹੁਤ ਹੈ ਕੜੇ ਕੋਲ।
ਮੈਂ ਉਹੀ ਕਹਿੰਦਾ ਗੱਠ ਸਾਲੀ ਦ- ਚਾਹੀਦੀ ਆ ਮਗਰ, ਕਿਉਂਕਿ ਇਹਨੇ ਤਾਂ ਕਸਾਈ ਕਰਨੀ, ਲੋਡ ਸਾਰਾ ਪਿੱਛੇ ਪੈਣਾ ਏ,
ਹੂੰ ਤਾਂ ਮੈਂ ਤੈਨੂੰ ਕੋਈ ਹੋਰ ਸਿਸਟਮ ਇੱਕ
ਪਿੱਛੇ ਪੈਣਾ ਲੋੜੀ ਤਾਂ ਕਸਣਾ ਹੈ
ਇਹਦਾ ਕਸਣਾ ਮੂਰੇ।
ਆਹੋ ਇਹਦਾ ਕਸਣਾ ਭਲਾ, ਚੱਲ ਕੋਈ ਜੁਗਾੜ ਬਣਾਉਂਦੇ ਉਹਦਾ ਵੀ।
ਫੇਰ। ਹਾਂ।
ਮੈਂ ਤਾਂ ਦੇਖਿਆ, ਮੈਂ ਤਾਂ ਦੂਏ ਨੂੰ ਆਪਣੇ ਨੂੰ ਨਾਲੇ ਮੈਂ ਕਿੰਨਾ ਹੈਵੀ ਲਿਆ ਹੋਇਆ ਉਹ ਜੁਗਾੜ ਪਟਾ ਕੇ, ਮੈਂ ਤਾਂ ਨਹੀਂ ਅੱਜ ਤੱਕ ਉਹਦੇ ਭਰੋਸਾ ਕਰਿਆ।
ਹੂੰ, ਲੈ
ਹਾਂ, ਆਪ ਮੂਰੇ ਤੇ ਰੱਸਾ ਖੋਲ ਕੇ ਪਿੱਛੇ ਇਕੱਠਾ ਕਰ ਦਿੰਦਾ ਤਾਂ ਮੈਂ ਉਸ ਤਰ੍ਹਾਂ ਹੀ ਕੱਢ ਲੈਣਾ, ਉਸ ਤਰ੍ਹਾਂ ਹੀ ਰੱਸੇ ਦੀ ਗੱਠ ਆਈ ਵੀ ਮੂਰੇ ਕੱਸ ਦੇਣਾ ਬਸ।
ਕਰਨਾ ਤਾਂ ਪਿੱਛੇ ਹੀ ਆ, ਫਿਰ ਉਹ ਪੂਰਾ ਹੋ ਜਾਂਦਾ ਨਾ, ਇੱਕ ਵਾਰੀ ਬੰਨ ਹੋ ਜੇ ਕਰਦਾ।
ਮੈਂ ਤਾਂ ਸਾਲਾ ਗੱਠੇ ਗਾਡਰ ਨੂੰ ਦੇਣੀ ਉੱਪਰ ਦੇਖੀ ਤੋਂ ਅੰਦਰਲੀ ਸਾਈਡ ਨੂੰ ਰੱਸਾ ਬੜਾ ਲਿਆ ਕੇ ਪੱਕੀ ਉਹ ਦੇ ਦੇਣੀ ਇੱਕ ਵਾਰੇ ਬਸ ਪਿੱਛਾ ਬੰਨਾ।
ਚਲੋ ਦੇਖਦੇ ਆ ਜੀ ਕਿਆ ਬਣਦਾ ਕੱਲ੍ਹ ਨੂੰ, ਇਹਦਾ ਕਿੱਦਾਂ ਬਣਾਉਂਦੇ ਆ ਕਿੱਦਾਂ ਨਹੀਂ ਪਾਸ ਕਰਦਾ ਇਹ।
ਹੂੰ।
ਚਲੋ ਠੀਕ ਆ ਜੀ।